ਮੋਹਾਲੀ ਦੇ ਸਿਵਲ ਹਸਪਤਾਲ ਦੇ ਵਿੱਚ ਲਾਸ਼ ਦੇ ਲਈ ਗਏ ਬਜ਼ੁਰਗ ਮਰੀਜ਼ ਨੂੰ ਡਾਕਟਰ ਦਾ ਸਕੇ ਠੱਗਾ ਨੇ ਠੱਗੇ ਮਾਰਿਆ। ਜਾਣਕਾਰੀ ਅਨੁਸਾਰ ਇੱਕ ਠੱਗ ਡਾਕਟਰ ਬਣ ਕੇ ਆਇਆ ਤੇ ਮਰੀਜ਼ ਦੇ ਨਾਲ 20000 ਰੁਪਏ ਦੀ ਠੱਗੀ ਮਾਰ ਕੇ ਫਰਾਰ ਹੋ ਗਿਆ। ਮਾਮਲੇ ਦਾ ਪਰਦਾਫਾਸ਼ ਸ਼ੁਰੂ ਹੋਇਆ ਜਦੋਂ ਪੀੜਤ ਈਸ਼ਵਰ ਦੱਤ ਸ਼ਰਮਾ ਨੇ ਠੱਗੀ ਬਾਰੇ ਜਾਣਕਾਰੀ ਦਿੱਤੀ ਹੈ। ਤਾਂ ਠੱਗੀ ਦਾ ਸ਼ਿਕਾਰ ਈਸ਼ਵਰ ਦੱਤ ਸ਼ਰਮਾ ਨੇ ਦੱਸਿਆ ਕਿ ਉਹ ਸੈਕਟਰ 56 ਦਾ ਰਹਿਣ ਵਾਲਾ ਹੈ ਤੇ ਉਹ ECG ਕਰਵਾਉਣ ਦੇ ਲਈ ਹਸਪਤਾਲ ਗਿਆ ਸੀ। ਤਾਂ ECG ਦੇ ਲਈ ਪਰਚੀ ਲੈਣ ਤੋਂ ਬਾਅਦ ਇੱਕ ਵਿਅਕਤੀ ਉੱਥੇ ਆਇਆ ਜੋ ਕਿ ਆਪਣੇ ਆਪ ਨੂੰ ਸ਼ਰਮਾ ਡਾਕਟਰ ਕਹੋਂਦਾ ਸੀ। ECG ਕਰਵਾਉਣ ਦੇ ਲਈ 20000 ਰੁਪਏ ਦੀ ਠੱਗੀ ਮਾਰ ਕੇ ਉਹ ਫਰਾਰ ਹੋ ਗਿਆ ਹੈ ਮਰੀਜ਼ ਨੇ ਸਬੰਧਿਤ ਹਸਪਤਾਲ ਦੇ ਅੰਦਰ ਸਥਿਤ ਪੁਲਿਸ ਚੌਕੀ ਵਿਖੇ ਸ਼ਿਕਾਇਤ ਦੱਤੀ ਹੈ ਮਲਜ਼ਮ ਬੇਸ਼ੱਕ ਕੈਮਰੇ ਦੇ ਵਿੱਚ ਕੈਦ ਹੋ ਗਿਆ ਪਰ ਉਸ ਦਾ ਕੋਈ ਸੁਰਾਗ ਨਹੀਂ ਮਿਲਿਆ ਸਿਵਲ ਹਸਪਤਾਲ ਦੇ ਡਾਕਟਰਾਂ ਦਾ ਕਹਿਣਾ ਹੈ ਕਿ ਹਸਪਤਾਲ ਦੇ ਵਿੱਚ ਲੋਕਾਂ ਦੀ ਇਲਾਜ ਮੁਫਤ ਕੀਤਾ ਜਾਂਦਾ ਹੈ ਜੇਕਰ ਕੋਈ ਉਹਨਾਂ ਨੂੰ ਕਿਸੇ ਤਰ੍ਹਾਂ ਦੇ ਪੈਸੇ ਦੀ ਮੰਗ ਕਰਦਾ ਹੈ ਤਾਂ ਉਹਨਾਂ ਨੂੰ ਸਿੱਧੀ ਸ਼ਿਕਾਇਤ ਕੀਤੀ ਜਾ ਸਕਦੀ ਹੈ क्या है आपका जी ईश्वर दत्त शर्मा है जी ईश्वर दत्त जी क्या हुआ आपके साथ जी मैं यहाँ सेक्टर छप्पन में रहता हूँ मैं यहाँ हॉस्पिटल में आया और मेरी सी होनी थी और ब्लड सैंपल होने थे जो कि मैं पर्ची कटवा के इंड का जो साइड बनाया इसी के लिए मैं उधर जाने लगा अंदर से एक जनवरी आदमी आया कहने लगा भाई साहब आपने सी जी करानी है मैंने कहा हाँ जी करा जी वेट करो अंदर लड़कियों की सी हो रही है बाद में मैं करूँ मैं डॉक्टर शर्मा बोल रहा हूँ जी ठीक है जी बाद थोड़ी देर में फिर आ कहने लगे आपके पास पाँच के नोट हैंगे मैंने कहा सर हैंगे पाँच सौ के उन्होंने कहा कितने हैं मैंने कहा जी बीस हज़ार रुपये हैं मेरे पास उन्होंने कहा भी ये मेरे को दे दो मैं आपको ना छोटे नोट दे दूँगा मेरे पास कैश पड़े जो मैंने जमा कराना है तो मैंने उसको बीस हज़ार रुपये दे दिए फिर कहने लगा भी अंदर जाके इसी चीज को बाद में होगी आपका ब्लड सैंपल करवा देता हूँ वो मेरे को अंदर हॉस्पिटल में ले गया जहाँ ब्लड सैंपल होते हैं वहाँ पर कहने लगे भी हेलमेट रखो दो मिनट के लिए मैं हेलमेट रखने लगा इतना मैं वहाँ से मेरे से दौड़ गया जो हाँ जो कि मेरे से बीस हज़ार रुपये वो ले गया मिला नहीं उसके बाद उसके बाद मेरे को नहीं मिला मैं अंदर भी ढूंढा फिर मैंने पुलिस पेश चौकी भी गया मैंने वहाँ कंप्लेंट भी लिखवाई है बाकी तो पुलिस वाले कहते हैं हम देखते हैं कार्रवाई करेंगे आप ढूंढेंगे उसको आप एस एम ओ कोई एस एम ओ साहब कहते हैं ये कोई वर्कर वैसे ही कोई है नहीं माड़ी तो हॉस्पिटल का है नहीं बाकी बाहर का कोई और हम आकर देखेंगे ढूंढेंगे तसली करेंगे कोई ऐसी बात नहीं जब आपने दिया उन्होंने वो कहने लगा भी अंदर मेरा रूम है जहाँ मैं बैठता हूँ मैं डॉक्टर हूँ शर्मा डॉक्टर मेरा नाम तो वहाँ आपको दे दूंगा मेरे को ब्लड सैंपल आला के पास ले आया जहाँ बाहर कह के कहने लगा भी आप हेलमेट रखो वहाँ कमरे में चलते हैं मैंने हेलमेट रख दिया मैंने वहाँ ना कमरे में मिला ना कहीं मिला मैं बाहर तक ढूंढा उसके बाद मैंने कंप्लेंट भी लिखवाई कितना मैं छठी पा ਮੰਤਾਜੀ ਬਜ਼ੁਰਗ ਮਿਲੇ ਆ ਕਿ ਇਹਨਾਂ ਨੇ ਮੈਨੂੰ ਸਾਰੀ ਗੱਲ ਦੱਸੀ ਹੈ ਉਹ ਨਕਲੀ ਡਾਕਟਰ ਤਾਂ ਉਹਨੇ ਆਪਣੇ ਆਪ ਨੂੰ ਇਹਨਾਂ ਨੂੰ ਮਹਿਸੂਸ ਕਰਾਇਆ ਵੀ ਮੈਂ ਇੱਥੇ ਕੰਮ ਕਰਦਾ ਆ ਤੇ ਮੈਨੂੰ ਡਾਕਟਰ ਮੇਰਾ ਸ਼ਰਮਾ ਨਾ ਹੈ ਹਿੰਦੀ ਬੋਲ ਰਿਹਾ ਸੀ ਉਹ ਤੇ ਇਹ ਬਹੁਤ ਮਾੜਾ ਹੋਇਆ ਜੋ ਹੋਇਆ ਪਰ ਇਹ ਲੋਕਾਂ ਨੂੰ ਆਪ ਹੀ ਧਿਆਨ ਰੱਖਣਾ ਪੈਣਾ ਵੀ ਇਹਨਾਂ ਜਦੋਂ ਵੀ ਕਿਸੇ ਸਰਕਾਰੀ ਹਸਪੀਟਲ 'ਚ ਜਾਂਦੇ ਆ ਜਾਂ ਸਾਡੇ ਕੋਲ ਆਉਂਦੇ ਆ ਇੱਥੇ ਆਉਂਦੇ ਤੇ ਕੋਈ ਬੰਦਾ ਪੈਸਾ ਮੰਗਦਾ ਹੈ ਵਿਦਆਊਟ ਰਸੀਦ 1 ਰੁਪਇਆ ਵੀ ਕਿਸੇ ਨੂੰ ਦੇਣ ਦੀ ਲੋੜ ਨਹੀਂ ਹੈ ਪਰ ਇਹ ਉਹਦੀਆਂ ਗੱਲਾਂ 'ਚ ਆ ਗਏ ਉਹਨੂੰ 20000 ਰੁਪਇਆ ਆਪਣੇ ਕੋਲੋਂ ਇਹਨਾਂ ਨੇ ਫੜਾ ਦਿੱਤਾ ਤੇ ਇਹ ਕਿਤੇ ਨਾ ਕਿਤੇ ਆਪਾਂ ਵੀ ਉਸ ਗਲਤੀ ਦੇ ਹੱਕਦਾਰ ਆ ਤੇ ਮੈਂ ਲੋਕਾਂ ਨੂੰ ਇਹੋ ਅਪੀਲ ਕਰਦਾ ਵੀ ਜਦੋਂ ਵੀ ਇੱਥੇ ਹਸਪੀਟਲ 'ਚ ਸਾਡੇ ਆਓ ਸਾਡੇ ਜਿਹੜੇ ਕੈਸ਼ ਕਾਊਂਟਰਸ ਐ ਜਿਹੜੇ ਬਾਕੀ ਦਾ ਸਾਰ ਦਵਾਈਆਂ ਫ੍ਰੀ ਐ ਟੈਸਟ ਫ੍ਰੀ ਐ ਅਲਟਰਾਸਾਊਂਡ ਤੇ ਐਕਸ-ਰੇ ਦੇ ਪੈਸੇ ਹੀ ਲੱਗਦੇ ਐ ਉਹਨਾਂ ਦੇ ਪੈਸੇ ਕਾਊਂਟਰ ਤੇ ਦੇਣੇ ਐ ਨਾ ਕਿ ਕਿਸੇ ਮੁਲਾਜ਼ਮ ਨੂੰ ਫੜਾਣੇ ਐ ਜੇ ਕੋਈ ਮੁਲਾਦਮ ਜਾਂ ਕੋਈ ਠਾਗੇ ਹੋ ਜਾ ਕਿਸੇ ਬੰਦੇ ਕੋਲ ਆ ਕੇ ਪੈਸੇ ਮੰਗਦਾ ਤੇ ਉਹ ਪੈਸੇ ਨਹੀਂ ਦੇਣੇ ਕਿਸੇ ਨੂੰ ਜੇ ਤੁਹਾਡੇ ਨਾਲ ਕੋਈ ਜਿਆਦਾ ਤੰਗ ਕਰਦਾ ਤੁਹਾਨੂੰ ਤਾਂ ਤੁਸੀਂ ਸਾਨੂੰ ਮੇਰੇ ਆਫਿਸ ਤੇ ਸਿੱਧੇ ਆ ਕੇ ਮੈਨੂੰ ਕੰਪਲੇਂਟ ਕਰ ਸਕਦੇ ਤੇ ਇਸ ਮੰਦੀ ਆਪਾਂ ਪੁਲਿਸ ਨੂੰ ਕਮਪਲੇਂਟ ਦਿੱਤੀ ਨੀ ਪੁਲਿਸ ਕੋਲ ਤਾਂ ਕੰਪਲੀਟ ਆਲਰੇਡੀ ਇਹਨਾਂ ਨੇ ਆਪ ਆਪਣੇ ਲੈਵਲ ਤੇ ਵੀ ਦਿੱਤੀ ਹੋਈ ਹੈ ਅੱਜ ਅਸੀਂ ਪੁਲਿਸ ਨੂੰ ਗੱਲ ਕੀਤੀ ਸੀ ਇੱਥੇ ਚੌਂਕੀ ਵਾਲਿਆਂ ਨਾਲ ਉਹ ਕਹਿੰਦੇ ਜੀ ਅਸੀਂ ਇਹਦੀਆਂ ਫੋਟੋਗ੍ਰਾਫਸ ਸਾਰੇ ਸਰਕੂਲੇਟ ਕਰ ਦਿੱਤੀਆਂ ਤੇ ਜਲਦੀ ਤੋਂ ਜਲਦੀ ਇਹ ਬੰਦਾ ਫੜਾਇਆ ਜਾਏ ਹਾਸਪਤਲ ਪਰਚਾ ਸਾਨੂੰ ਕਿਸੇ ਕਿਸੇ ਅਵੇਰਨੈਸ ਬਾਰੇ ਜਾਗਰੂਕ ਸੰਬੰਧਿਤ ਉਹ ਰਾਇਆ ਨਹੀਂ ਇਹ ਠੱਗੀ ਬਾਰੇ ਤਾਂ ਨਹੀਂ ਅਸੀਂ ਲਾਇਆ ਹੋਇਆ ਆਮ ਰੋਜ਼ ਦੀ ਠੱਗੀ ਨਹੀਂ ਹੈ ਕਿਤੇ ਮੇਰੇ ਖਿਆਲ ਤਿੰਨ ਸਾਲ ਚ ਮੇਰੇ ਕੋਲ ਇੱਕ ਕੇਸ ਹੀ ਆਇਆ ਹੈ ਪਹਿਲਾ ਕੇਸ ਆਇਆ ਇਸ ਕਰਕੇ ਉਹ ਅੱਗੇ ਤੋਂ ਅਸੀਂ ਲਾ ਦੇਾਂਗੇ ਇਹ ਗੱਲਾਂ ਸਾਰੀਆਂ ਜੋ ਆਪਾਂ ਹੁਣ ਕਰ ਰਹੇ ਆ ਇਹ ਉਹ ਆ ਕੇ ਲਾ ਦਿੱਤੇ ਜਾਗੇ ਥੋੜੇ ਦਿਨ ਪਹਿਲਾਂ ਪੀਜੀਆ ਦੇ ਵਿੱਚ ਇਦਾਂ ਡਾਕਟਰ ਦੇ ਨਾਮ ਉਹ ਦਫਾਨ ਤੇ ਪਰਚੀ ਬਣਾ ਦੇ ਨਾਮ ਤੇ ਵੀ ਬੰਦੇ ਪੜੇਗੇ ਇਸ ਕਰਕੇ ਵੈਦਾਂ ਦੀ ਸ਼ਿਕਾਇਤ ਆਪਣੇ ਤੋਂ ਕਿਉਂਕਿ ਲਾਈਨਾਂ ਲੰਬੀਆਂ ਬਹੁਤ ਲੰਬੀਆਂ ਨਹੀਂ ਨਹੀਂ ਸਾਡੇ ਕੋਲ ਕੋਈ ਇਦਾਂ ਦੀ ਸ਼ਿਕਾਇਤ ਨਹੀਂ ਹੈ ਸਾਡੇ ਲਾਈਨਾਂ ਲੰਬੀਆਂ ਜ਼ਰੂਰ ਹੁੰਦੀਆਂ ਪਰ ਅਸੀਂ ਲਾਈਨਾਂ ਹੀ ਵਧਾ ਦਿੱਤੀਆਂ ਸੀ ਸਰਕਾਰ ਦੇ ਟਿਪ ਸਰਕਾਰ ਦੇ ਹੁਕਮਾਂ ਨਾਲ ਕਾਊਂਟਰ ਸਾਡੇ ਵਧੇ ਹੋਏ ਹਨ ਇਸ ਕਰਕੇ ਹੁਣ ਜ਼ਿਆਦਾ ਰਸ਼ ਨਹੀਂ ਹੁੰਦਾ ਲਾਈਨ ਛੇਤੀ ਤੋਂ ਛੇਤੀ ਖਤਮ ਹੋ ਜਾਂਦੀ ਹੈ ਮੁਹਾਲੀ ਦੇ ਸਿਵਲ ਹਸਪਤਾਲ ਦੇ ਵਿੱਚ ਇੱਕ ਮਰੀਜ਼ ਨੂੰ ਨਕਲੀ ਡਾਕਟਰ ਬਣ ਕੇ 20000 ਰੁਪਏ ਠੱਗ ਕੇ ਲੈ ਗਿਆ ਇੱਕ ਛਾਤ ਠੱਗ ਮਰੀਜ਼ ਆਪਣਾ ਇਲਾਜ ਕਰਾਉਣ ਲਈ ਹਸਪਤਾਲ ਦੇ ਵਿੱਚ ਪੁੱਜਿਆ ਔਰ ਉਹਨਾਂ ਨੇ ਆਪਣੀ ECG ਕਰਾਣੀ ਸੀ ਲੇਕਿਨ ਇਸ ਦਰਮਿਆਨ ਆਪਣੇ ਆਪ ਨੂੰ ਡਾਕਟਰ ਸ਼ਰਮਾ ਦੱਸ ਕੇ ਵਿਅਕਤੀ ਉਹਨਾਂ ਦੇ ਕੋਲੋਂ 20000 ਰੁਪਏ ਠੱਗੀ ਮਾਰ ਕੇ ਚਲਾ ਗਿਆ ਇਸ ਬਾਰੇ ਜਦੋਂ ਮਰੀਜ਼ ਨੂੰ ਪਤਾ ਲੱਗਾ ਤਾਂ ਉਸਨੇ ਤੁਰੰਤ ਹੀ ਸਿਵਲ ਹਸਪਤਾਲ ਦੀ ਪੁਲਿਸ ਚੌਕੀ ਦੇ ਵਿੱਚ ਸ਼ਿਕਾਇਤ ਕਰ ਦਿੱਤੀ ਹਾਲਾਂਕਿ CCTV ਫੁਟੇਜ ਦੇ ਵਿੱਚ 77 ਠੱਗ ਜਿਹੜਾ ਉਹ ਦਿਖਾਈ ਦੇ ਰਿਹਾ ਲੇਕਿਨ ਪੁਲਿਸ ਨੂੰ ਹਜੇ ਤੱਕ ਉਹਦਾ ਕੋਈ ਸੁਰਾਗ ਨਹੀਂ ਮਿਲ ਸਕਿਆ ਲੇਕਿਨ ਇੱਥੇ ਆਮ ਲੋਕਾਂ ਨੂੰ ਆਮ ਬਜ਼ੁਰਗਾਂ ਨੂੰ ਜਿਹੜੇ ਹਸਪਤਾਲ ਦੇ ਵਿੱਚ ਇਲਾਜ ਕਰਾਨ ਜਾਂਦੇ ਉਹਨਾਂ ਨੂੰ ਜਰੂਰ ਸੁਚੇਤ ਹੋਣਾ ਚਾਹੀਦਾ ਕਿਉਂਕਿ ਹਸਪਤਾਲ ਦੇ ਵਿੱਚ ਇਲਾਜ ਜਿਹੜਾ ਉਹ ਬਿਲਕੁਲ ਮੁਫਤ ਹੈ ਕੈਮਰਾਮੈਨ ਵਿਜੇ ਦੇ ਨਾਲ ਰਾਜਨ ਗੁਸਾਈ ਐਨਬੀ ਨਿਊਜ਼ ਮੁਹਾਲੀ